ਕਬੀਰ ਸੂਕ ਨਾ ਇਹ ਜੁਗ, ਕਰਹਿ ਜੋ ਬਹੁਤੇ ਮੀਤ। ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵੈ ਨੀਤ। ਮਾਤਾ ਪਿਤਾ, ਭੈਣ ਭਾਈ, ਪੁੱਤਰ ਧੀਆਂ, ਰਿਸ਼ਤੇਦਾਰ, ਸੰਬੰਧੀ, ਦੋਸਤ ਮਿੱਤਰਾਂ ਨਾਲ ਝੂਠੀ ਪ੍ਰੀਤ ਪਾ ਕੇ ਇਹਨਾਂ ਦੇ ਨਾਲ ਸਦੀਵੀ ਸੁੱਖ ਨਹੀਂ ਮਿਲਦਾ। ਇਹ ਸਗੋਂ ਦੁਖੀ ਕਰਦੇ ਨੇ, ਤੰਗ ਕਰਦੇ ਨੇ। ਪਰ ਜੇ ਇਹਨਾਂ ਦੇ ਹੁੰਦਿਆਂ ਹੋਇਆਂ ਮਾਲਕ ਪਰਮਪਿਤਾ ਪਰਮਾਤਮਾ ਦੇ ਨਾਲ ਪ੍ਰੀਤ ਪੈ ਜਾਏ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਨੇ। ਭਾਵ ਦੀਨ ਵੀ ਰਹਿ ਜਾਂਦਾ, ਦੁਨੀ ਵੀ ਜਿਹੜੀ ਹੈ ਉਹ ਰਹਿ ਜਾਂਦੀ ਹੈ, ਜੀਵਨ ਸਫਲ ਹੋ ਜਾਂਦਾ।